ਸੋ ਕਬੀਰ ਸਾਹਿਬ ਦੇ ਇਸ ਪਦੇ ਦੇ ਵਿੱਚ ਜਿਹੜਾ ਰਾਰੇ ਅੱਖਰ ਤੋਂ ਕਬੀਰ ਜੀ ਪੈਂਤੀਵੀਂ ਪੌੜੀ ਦੇ ਵਿੱਚ ਸਾਡੇ ਨਾਲ ਗੱਲਬਾਤ ਕਰ ਰਹੇ ਨੇ, ਤਾਂ ਸਾਰੀ ਬਾਣੀ ਦੇ ਵਿੱਚ ਹੀ ਦੋ ਪੱਖ ਸਾਨੂੰ ਨਜ਼ਰ ਆਉਂਦੇ ਨੇ, ਪੋਜ਼ਿਟਿਵ ਨੈਗੇਟਿਵ ਕਹਿ ਲਈਏ, ਗੁਰਮਤ ਮਨਮਤ ਕਹਿ ਲਈਏ, ਜਾਂ ਗੁਰਮੁਖਤਾਈ ਤੇ ਮਨਮੁਖਤਾਈ ਦਾ ਗੱਲ ਕਰ ਲਈਏ, ਸੱਚ ਤੇ ਕੂੜ ਦੀ ਗੱਲ ਕਰ ਲਈਏ। ਤਾਂ ਗੁਰੂ ਸਾਹਿਬ ਨੇ ਸਾਨੂੰ ਇਹ ਦਰਸਾਇਆ ਕਿ ਭਲਿਆ ਤੇਰਾ ਜਿਹੜਾ ਜੀਵਨ ਹੈ ਇਹ ਖੇਤ ਰੂਪ ਹੈ, ਤੇ ਇਹਦੇ ਵਿੱਚ ਤੂੰ ਜਿੱਦਾਂ ਦਾ ਫਲ, ਜਿੱਦਾਂ ਦਾ ਬੀਜ ਪਾਏਗਾ, ਫਲ ਉਦਾਂ ਦਾ ਮਿਲੇਗਾ। ਖੇਤ ਸਰੀਰ ਜੋ ਬੀਜੀਏ ਸੋ ਅੰਤ ਖਲੋਆਏ। ਤੇ ਉਹਨੂੰ ਹੁਣ ਸੱਚ ਤੇ ਕੂੜ ਦੀ ਗੱਲ ਕਰੀਏ ਜਾਂ ਇੱਥੇ ਜਿਹੜਾ ਅੱਖਰ ਆਇਆ ਹੈ ਰਸ ਤੇ ਨਿਰਸ, ਕਬੀਰ ਸਾਹਿਬ ਨੇ ਬੜਾ ਪਿਆਰਾ ਖਿਆਲ ਰੱਖਿਆ, ਰਾਰਾ ਰਸ ਨਿਰਸ ਕਰ ਜਾਣਿਆ। ਹੁਣ ਭੈਣ ਜੀ ਨੇ ਅੱਖਰੀ ਅਰਥ ਕੀਤੇ ਕਿ ਰਸ, ਰਸ ਭਰਿਆ, ਸਵਾਦਲਾ। ਹੁਣ ਇਹ ਸਿਰਫ ਖਾਣ ਪੀਣ ਦੇ ਲੈਵਲ ਤੱਕ ਹੀ ਨਹੀਂ ਹੈ, ਸਵਾਦ ਸਾਨੂੰ ਬੜੀਆਂ ਚੀਜ਼ਾਂ ਚ ਆਉਂਦਾ ਹੈ। ਕਈ ਵਾਰ ਸਾਨੂੰ ਝੂਠ ਬੋਲ ਕੇ ਵੀ ਸਵਾਦ ਆ ਰਿਹਾ ਹੁੰਦਾ ਤੇ ਅਸੀਂ ਬਾਰ-ਬਾਰ ਬੋਲਦੇ ਹਾਂ, ਜਾਂ ਕਿਸੇ ਨੂੰ ਤੰਗ ਕਰਕੇ ਵੀ ਸਵਾਦ ਆ ਰਿਹਾ ਹੁੰਦਾ, ਕਿਸੇ ਨੂੰ ਛੇੜ ਕੇ ਵੀ ਸਵਾਦ ਆ ਰਿਹਾ ਹੁੰਦਾ। ਤੇ ਜਿਹੜੀ ਗੱਲ ਅਗਲੇ ਨੂੰ ਨਹੀਂ ਨਾ ਪਸੰਦ ਸੀ ਉਹ ਬਾਰ-ਬਾਰ ਕਰਦੇ ਹਾਂ ਵੀ ਇਹ ਹੁਣ ਇਹਦੇ ਨਾਲ ਨਾ ਕਲਪੇਗਾ, ਹੁਣ ਮਜ਼ਾ ਆਏਗਾ। ਇਹ ਸਵਾਦ ਬੜੇ ਲੈਵਲ ਤੇ ਹੈ, ਯਾਨੀ ਇਹ ਸਵਾਦ ਦੇ ਪਿੱਛੇ ਜੇ ਦੇਖਿਆ ਜਾਵੇ, ਗਹਿਰਾਈ 'ਚ ਦੇਖੀਏ ਤਾਂ ਉਹੀ ਪੰਜ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਕੰਮ ਕਰ ਰਹੇ ਨੇ। ਕਿਤੇ ਲੋਭ ਉਹਨੂੰ ਡਰਾਈਵ ਕਰ ਰਿਹਾ, ਕਿਤੇ ਉਹਨੂੰ ਕ੍ਰੋਧ ਡਰਾਈਵ ਕਰ ਰਿਹਾ, ਕਿਤੇ ਹੰਕਾਰ ਡਰਾਈਵ ਕਰ ਰਿਹਾ। ਇਹਦੇ ਚੋਂ ਮੈਨੂੰ ਰਸ ਆ ਰਿਹਾ। ਹੁਣ ਖਾਣਾ, ਪੀਣਾ, ਪਹਿਨਣਾ ਸਾਰਾ ਕੁਝ ਪ੍ਰਵਾਨ ਹੈ, ਸਭ ਕੁਝ ਬਹੁਤ ਵਧੀਆ, ਕੋਈ ਦਿੱਕਤ ਥੋੜਾ ਨਾ। ਪਰ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ, ਖਾਣ ਵਿੱਚ, ਪੀਣ ਵਿੱਚ, ਹੰਢਾਣ ਵਿੱਚ ਮੇਰਾ ਕਿਰਦਾਰ ਕਿੱਥੇ ਖੜਾ ਹੈ? ਜਦੋਂ ਤੱਕ ਕਿਰਦਾਰ ਹੋ ਗਿਆ ਵੀ ਆਹ ਕਰਕੇ ਨਾ ਹੁਣ ਦੇਖਾਂਗੇ ਕੀ ਮਜ਼ਾ ਆਉਂਦਾ ਹੈ, ਹੁਣ ਦੇਖਾਂਗੇ ਇਹ ਕੀ ਕਰਦਾ ਹੈ। ਜਾਂ ਬਹੁਤ ਸਾਰੀਆਂ ਉਦਾਹਰਨਾਂ ਅਸੀਂ ਲੈ ਸਕਦੇ ਹਾਂ। ਹੁਣ ਵਿਆਹ ਢੰਗ ਨੂੰ ਦੇਖੀਏ, ਬੜਾ ਕੁਛ ਉੱਥੇ ਅਸੀਂ ਕਰਦੇ ਹਾਂ, ਸੱਜਣ ਫੱਬਣ ਤੋਂ ਲੈ ਕੇ ਲੈਣ ਦੇਣ ਸਾਰਾ ਕੁਛ। ਹੁਣ ਜੇ ਜਵਾਈ ਕਹੇ ਕਿ ਮੈਂ ਤਾਂ ਜੰਜ ਚੜ੍ਹਨਾ ਹੀ ਤਾਂ ਹੈ ਜਾਂ ਮੈਂ ਢੁਕਣਾ ਹੀ ਤਾਂ ਹੈ ਜੇ ਮੈਨੂੰ ਸਹੁਰਿਆਂ ਵੱਲੋਂ ਸੋਨੇ ਦਾ ਕੜਾ ਪਏਗਾ, ਤਾਂ ਫਿਰ ਉੱਥੇ ਰਿਸ਼ਤਾ ਨਹੀਂ ਨਾ ਰਹਿ ਗਿਆ, ਪਿਆਰ ਨਹੀਂ ਰਹਿ ਗਿਆ। ਉੱਥੇ ਆਧਾਰ ਸਿਰਫ ਕੀ ਬਣ ਗਿਆ? ਆ ਰਸ, ਲਾਲਚ ਵਾਲਾ ਰਸ, ਕਿ ਸਹੁਰਿਆਂ ਤੋਂ ਕੜਾ ਪਵੇ।
ਸੋ ਇਦਾਂ ਹੀ ਸਾਡਾ ਕਿਰਦਾਰ ਜਿੱਥੇ ਜਿੱਥੇ ਵਿਗੜ ਰਿਹਾ ਨਾ, ਖਾਈਏ, ਪੀਏ, ਹੰਢਾਈਏ, ਕੋਈ ਦਿੱਕਤ ਨਹੀਂ, ਸਾਰਾ ਕੁਝ ਹੀ ਬਹੁਤ ਵਧੀਆ ਹੈ। ਮਾਲਕ ਜੀ ਨੇ ਸਾਰਾ ਕੁਝ ਵਰਤੋਂ ਵਿਹਾਰ ਲਈ ਦਿੱਤਾ ਹੈ, ਪਰ ਜੀਵਨ ਦੇ ਵਿੱਚ ਕਿਰਦਾਰ ਉੱਥੇ ਹੋਣਾ ਚਾਹੀਦਾ ਹੈ ਜਿਹਨੂੰ ਸਤਿਗੁਰ ਪਾਤਸ਼ਾਹ ਨੇ, ਗੁਰੂ ਨਾਨਕ ਪਾਤਸ਼ਾਹ ਦਾ ਹੀ ਉਹ ਸ਼ਬਦ ਹੈ ਜਿੱਥੇ ਸਤਿਗੁਰ ਪਾਤਸ਼ਾਹ ਕਹਿੰਦੇ, ਮਨ ਮੋਤੀ ਜੇ ਗਹਿਣਾ ਹੋਵੇ, ਪੌਣ ਹੋਵੇ ਸੂਤ ਧਾਰੀ, ਖਿਮਾ ਸ਼ਿੰਗਾਰ ਕਾਮਨ ਤਨ ਪਹਿਰੇ, ਹੋਵੇ ਲਾਲ ਪਿਆਰੀ। ਇੱਥੇ ਲੈ ਕੇ ਆਣਾ, ਲੋੜ ਮੁਤਾਬਕ ਵਸਤੂਆਂ ਨੂੰ ਵਰਤਣਾ ਨਾ, ਉਹਨਾਂ ਨੂੰ ਵਰਤੋਂ ਵਿਹਾਰ 'ਚ ਲੈ ਕੇ ਆਣਾ ਚੰਗੀ ਗੱਲ ਹੈ, ਪਰ ਉਹ ਵਸਤੂਆਂ, ਉਹ ਵਰਤੋਂ ਵਿਹਾਰ ਦੀਆਂ ਚੀਜ਼ਾਂ ਸਾਡੇ ਮਨ ਤੇ ਹਾਵੀ ਨਹੀਂ ਹੋਣੀਆਂ ਚਾਹੀਦੀਆਂ। ਵੀ ਜਿਵੇਂ ਮੈਂ ਕਹਾਂ, ਮੈਂ ਤਾਂ ਇਹਦੇ ਬਿਨਾਂ ਰਹਿ ਹੀ ਨਹੀਂ ਸਕਦਾ। ਸਾਡਾ ਮਨ ਕਿੱਥੇ ਖੁੱਭਾ ਹੋਇਆ? ਜਦੋਂ ਆਪਣੀ ਜ਼ਿੰਦਗੀ ਜੀਂਦੇ ਹੋਏ ਸਾਨੂੰ ਉਹ ਅਕਾਲ ਪੁਰਖ ਮਾਲਕ ਯਾਦ ਰਹੇਗਾ ਨਾ, ਤਾਂ ਫਿਰ ਸਾਡਾ ਕਿਰਦਾਰ ਜਿਹੜਾ ਹੈ ਨਾ, ਉਹ ਮਾਇਆ ਵਾਲੇ ਰਸਾਂ ਤੋਂ ਹਟ ਕੇ ਨਾਮ ਰਸ ਵੱਲ ਆ ਜਾਏਗਾ, ਜਿਹਨੂੰ ਸਤਿਗੁਰ ਪਾਤਸ਼ਾਹ ਕਹਿੰਦੇ, ਅੰਮ੍ਰਿਤ ਨਾਮ ਸਦਾ ਨਿਰਮਲੀਆ। ਸਦਾ ਹੀ ਨਿਰਮਲ ਹੈ, ਸਦਾ ਹੀ ਬਹੁਤ ਵਧੀਆ ਹੈ। ਕਿਉਂ? ਕਿਉਂਕਿ ਇਹਦੇ ਰਾਹੀਂ ਜੀਵਨ ਦੇ ਵਿੱਚ ਸੁਖਦਾਈ ਦੂਖ ਬਿਦਾਰਨ ਹਰੀਆ। ਜੀਵਨ ਚੋਂ ਜਿਹੜਾ ਹੈ ਨਾ ਸੁੱਖ, ਮਿਲਾਪ ਵਾਲਾ ਸੁੱਖ ਪੈਦਾ ਹੋ ਗਿਆ। ਅੰਮ੍ਰਿਤ ਨਾਮ ਸਦਾ ਨਿਰਮਲੀਆ, ਹਾਂਜੀ, ਸੁਖਦਾਈ ਦੂਖ ਬਿਡਾਰਨ ਹਰੀਆ। ਅਵਰ ਸਾਧ ਚਖ ਸਗਲੇ ਦੇਖੇ, ਮਨ ਹਰ ਰਸ ਸਭ ਤੇ ਮੀਠਾ ਜੀਓ। ਬੜੇ ਧੱਕੇ ਖਾ ਕੇ ਦੇਖ ਲਏ ਨੇ, ਬੜਾ ਕੁਛ, ਮੈਨੂੰ ਆਹ ਮਿਲ ਜੇ, ਮੇਰਾ ਆਹ ਹੋ ਜੇ, ਮੈਂ ਅਹੁਦੇ ਦੇ ਰੂਪ ਵਿੱਚ ਮੈਨੂੰ ਸਾਰੇ ਪੁੱਛਣ ਜੀ, ਸਾਰੇ ਮੇਰੀ ਜੀ ਜੀ ਕਰਨ, ਬੜਾ ਕੁਛ ਦੇਖਿਆ, ਪਰ ਮਨ ਤਾਂ ਟਿਕਿਆ ਹੀ ਨਹੀਂ। ਹੁਣ ਸਮਝ ਆਇਆ ਮਨ ਨੇ ਟਿਕਣਾ ਕਿੱਥੇ ਸੀਗਾ, ਕਿਉਂਕਿ ਬੀਜ ਹੀ ਗਲਤ ਰਿਹਾ ਸੀਗਾ, ਉੱਥੋਂ ਟਿਕਾ ਨਿਕਲਣਾ ਹੀ ਨਹੀਂ ਸੀਗਾ। ਜੋ ਜੋ ਪੀਵੈ ਸੋ ਤ੍ਰਿਪਤਾਵੈ, ਅਮਰ ਹੋਵੈ ਜੋ ਨਾਮ ਰਸ ਪਾਵੈ। ਫਿਰ ਉਹ ਮਨ ਕਰਕੇ ਮਰਦਾ ਹੀ ਨਹੀਂ ਹੈ। ਨਹੀਂ ਤਾਂ ਇਹ ਪੰਜੇ ਮੇਰੇ ਮਨ ਨੂੰ ਹਰ ਵੇਲੇ ਮਾਰਦੇ ਪਏ ਸੀ। ਜਿਹੜਾ ਸ਼ਬਦ ਭੈਣ ਜੀ ਨੇ ਲਿੱਤਾ ਵੀ, ਵੀ ਇੰਨੇ ਜਿੱਥੇ ਏਤੇ ਰਸ ਸਰੀਰ ਕੇ, ਕਹਿ ਘਟ ਨਾਮ ਨਿਵਾਸ। ਤੇ ਹੁਣ ਜਦੋਂ ਇਹਨਾਂ ਰਸਾਂ ਤੋਂ ਕੱਢਣਾ ਆਪਣੇ ਮਨ ਨੂੰ, ਤੇ ਇਸੇ ਜਿਹੜਾ ਪਦਾ ਅਸੀਂ ਅੱਜ ਕਰ ਰਹੇ ਹਾਂ ਬਾਵਨ ਅੱਖਰੀ ਦਾ, ਪੰਚਮ ਪਾਤਸ਼ਾਹ ਵੱਲੋਂ ਲਿਖੀ ਗਈ ਬਾਵਨ ਅੱਖਰੀ ਦੇ ਵਿੱਚ ਸਤਿਗੁਰ ਪਾਤਸ਼ਾਹ ਨੇ ਇਹਦਾ ਬਿਲਕੁਲ ਉਲਟਾ ਪੱਖ ਦਿੱਤਾ। ਇੱਥੇ ਰਸਾਂ ਦੀ ਗੱਲ ਕੀਤੀ ਹੈ ਨਾ, ਉੱਥੇ ਤਾਂ ਇਹਨਾਂ ਰਸਾਂ ਤੋਂ ਛੁਟਕਾਰਾ ਕਿਵੇਂ ਚਾਹੀਦਾ ਹੈ, ਉਹਦੀ ਗੱਲ ਕਰਦੇ। ਕਹਿੰਦੇ, ਰਾਰਾ ਰੰਗੋ ਯਾ ਮਨ ਆਪਣਾ, ਕਹਿੰਦੇ ਰਸਾਂ ਤੋਂ ਬਚਣਾ ਈ ਤਾਂ ਫਿਰ ਇੱਕ ਰੰਗ ਤੇ ਚਾੜ੍ਹਨਾ ਪਏਗਾ। ਕਿਹੜਾ? ਹਰ ਹਰ ਨਾਮ ਜਪੋ ਜਪ ਰਸਨਾ। ਇਹ ਮੇਰੀ ਰਸਨਾ, ਤੂੰ ਹਰ ਵੇਲੇ ਮਾਲਕ ਦਾ ਨਾਮ ਜਪ। ਕਹਿੰਦੇ ਫਿਰ ਰੇ ਰੇ ਦਰਗਾਹ ਕਹੈ ਨਾ ਕੋਈ ਕੋਊ। ਫਿਰ ਤੈਨੂੰ ਆਪਣੇ ਅੰਤਰ ਆਤਮੇ ਆ ਜਿਹੜੇ ਭਟਕਾਉਂਦੇ ਨੇ ਨਾ, ਡਰਾਈਵ ਕਰ ਰਹੇ ਜਿਹੜੇ, ਗਲ ਸੰਗਲ ਘੱਤ ਚਲਾਇਆ ਜਿਹੜਾ ਕਰਦੇ ਪਏ ਨੇ, ਇਹ ਤੈਨੂੰ ਹੁਣ ਡਰਾਈਵ ਨਹੀਂ ਕਰਨਗੇ, ਬਲਕਿ ਕਿੱਦਾਂ ਦਾ ਹੋ ਜਾਏਗਾ? ਆਓ ਬੈਠ ਆਦਰ ਸਭ ਦੇ। ਉਹ ਜਿਹੜਾ ਇੱਕ ਮਾਇਆ ਵਾਲਾ ਸ਼ਬਦ ਵੀ ਹੈ ਨਾ ਸ਼ਾਇਦ ਕਬੀਰ ਸਾਹਿਬ ਦਾ, ਜਿੱਥੇ ਕਹਿੰਦੇ ਘਰ ਕੀ ਨਾਇਕ ਘਰ ਵਾਸ ਨਾ ਦੇਵੇ, ਜਤਨ ਕਰੋ ਉਰਝਾਏ ਭਰੇਵੇ। ਘਰ ਮੇਰਾ, ਮਾਲਕਣ ਐ ਬਣ ਕੇ ਬੈਠੀ ਹੈ, ਮੈਨੂੰ ਇੱਥੇ ਟਿਕਣ ਹੀ ਨਹੀਂ ਦਿੰਦੀ ਤੇ ਹਰ ਵੇਲੇ ਮੈਨੂੰ ਧੱਕੇ ਮਾਰਦੀ ਹੈ। ਤੇ ਕਹਿੰਦੇ ਆਓ ਬੈਠ ਆਦਰ ਸਭ ਦੇਊ, ਉਆ ਮਹਿਲੀ ਪਾਵੈਂ ਤੂੰ ਬਾਸਾ, ਜਨਮ ਮਰਨ ਨਾ ਹੋਏ ਬਿਨਾਸਾ। ਮਸਤਕ ਕਰਮ ਲਿਖਿਓ ਧੁਰ ਜਾ ਕੈ, ਹਰ ਸੰਪੈ ਨਾਨਕ ਘਰ ਤਾ ਕੈ। ਫਿਰ ਹਰੀ ਰੂਪੀ ਧਨ ਉਸ ਜੀਵ ਦੇ ਘਰ ਆ ਜਾਂਦਾ ਹੈ। ਫਿਰ ਉਹਨੂੰ ਇਸ ਮਾਇਆ ਵਾਲੇ ਰਸ ਨੂੰ ਨਿਰਸ ਕਰਕੇ ਜਾਣਨ ਦੀ ਜਾਚ ਹੈ, ਕਿਉਂਕਿ ਕਰਨਾ ਤਾਂ ਇਹੀ ਸੀਗਾ, ਪਰ ਹੋ ਨਹੀਂ ਰਿਹਾ ਸੀਗਾ, ਕਿਉਂਕਿ ਅੰਦਰ ਬੈਠਾ ਲੋਭ, ਅੰਦਰ ਬੈਠੀ ਹਉਮੈ, ਅੰਦਰ ਬੈਠਾ ਕ੍ਰੋਧ, ਮੈਂ ਕਿਵੇਂ ਥੱਲੇ ਲੱਗ ਜਾਂ, ਮੈਨੂੰ ਨਹੀਂ ਪੁੱਛਿਆ, ਮੈਂ ਹੀ ਸੁਣੀ ਜਾਵਾਂ, ਮੈਂ ਥੱਲੇ ਲੱਗੀ ਜਾਵਾਂ। ਬੜੇ ਬਹਾਨੇ ਸਾਡਾ ਮਨ ਘੜਦਾ। ਜੇ ਲਾਲਚ ਵਾਲਾ ਪੱਖ ਦੇਖੀਏ ਤੇ ਉੱਥੇ ਕਹਿੰਦਾ ਹੈ, ਲੋ ਜੀ ਹੁਣ ਪਰਿਵਾਰ ਵੀ ਤਾਂ ਪਾਲਣਾ ਹੈ, ਮੇਰੀ ਜ਼ਿੰਮੇਵਾਰੀ ਲਾਈ ਮਾਲਕ ਨੇ, ਹਮ, ਬੱਚਿਆਂ ਲਈ ਤਾਂ ਫਿਰ ਸਾਰਾ ਕੁਝ ਹੀ ਕਰਨਾ ਪੈਂਦਾ ਨਾ। ਹਰ ਪਹਿਲੂ ਤੇ ਮੈਨੂੰ ਜਿਹੜਾ ਹੈ ਨਾ ਭਰਮਾਉਂਦਾ ਹੈ, ਹਰ ਪਹਿਲੂ ਤੇ। ਕਿਉਂ? ਕਿਉਂਕਿ ਇਹ ਇਹਨਾਂ ਮਾਇਆ ਦੇ ਰਸਾਂ ਵਿੱਚ ਉਲਝਿਆ ਹੋਇਆ ਹੈ, ਇਹਨੂੰ ਸਵਾਦ ਆ ਰਿਹਾ ਉੱਥੋਂ, ਇਹਨੂੰ ਇਹ ਸਾਰੇ ਚੰਗੇ ਲੱਗ ਰਹੇ ਨੇ। ਜਦ ਕਿ ਗੁਰੂ ਪਾਤਸ਼ਾਹ ਤੇ ਕਹਿੰਦੇ ਨੇ ਕਿ ਇਹਦੇ ਤੋਂ ਬਚ, ਆਪਣੇ ਕਿਰਦਾਰ ਨੂੰ ਖੜਾ ਕਰ। ਕਿਰਦਾਰ ਬਣੇਗਾ ਕਿਵੇਂ? ਨਾਮ ਦੇ ਰਾਹੀਂ, ਨਾਮ ਵਾਲੀ ਕਮਾਈ ਕਰਕੇ, ਉਹਨਾਂ ਗੁਣਾਂ ਨੂੰ ਜੀ ਕੇ, ਆਪਣੇ ਮਨ ਤੇ ਇਹਨਾਂ ਨੂੰ ਹਾਵੀ ਨਾ ਹੋਣ ਦੇ। ਤੇ ਇੱਕ ਸ਼ਬਦ ਦੇ ਵਿੱਚ ਸਤਿਗੁਰ ਪਾਤਸ਼ਾਹ ਏਦਾਂ ਵੀ ਕਹਿੰਦੇ ਨੇ, ਕਹਿੰਦੇ ਹਰ ਬਿਨ ਕਛੂ ਨਾ ਲਾਗਈ ਭਗਤਨ ਕੋ ਮੀਠਾ। ਤੇ ਮੈਂ ਆਪਣੇ ਆਪ ਨੂੰ ਦੇਖਾਂ ਤੇ ਮੈਨੂੰ ਤਾਂ ਜਿਹੜਾ ਨਾ ਹਰੀ ਨੂੰ ਛੱਡ ਕੇ ਬਾਕੀ ਸਾਰਾ ਕੁਛ ਹੀ ਮਿੱਠਾ ਲੱਗ ਰਿਹਾ। ਮੈਨੂੰ ਤਾਂ ਜਿਹੜਾ ਨਾ ਹਰ ਚੀਜ਼, ਹਰ ਜਿਹੜੀ ਪ੍ਰਾਪਤੀ, ਹਰ ਲੈਵਲ ਤੇ ਜਿਹੜਾ ਉਹ ਮੈਨੂੰ ਖਿੱਚ ਪਾ ਰਹੀ ਹੈ।
ਤੇ ਸਤਿਗੁਰ ਪਾਤਸ਼ਾਹ ਉੱਥੇ ਕਹਿੰਦੇ, ਆਨ ਸੁਆਦ ਸਭ ਫਿੱਕਿਆ ਫੀਕਿਆ ਕਰ ਨਿਰਨੋ ਡਿਠਾ। ਮੈਂ ਤਾਂ ਨਿਰਣਾ ਕਰਕੇ ਦੇਖ ਲਿਆ ਵੀ ਹੋਰ ਬਾਕੀ ਸਾਰਾ ਹੈਗਾ ਹੀ ਫਿੱਕਾ। ਉਹ ਇੱਕ ਸ਼ਬਦ ਆਂਦਾ, ਉੱਥੇ ਸਤਿਗੁਰ ਪਾਤਸ਼ਾਹ ਏਦਾਂ ਹੀ ਕਹਿੰਦੇ, ਸਾਈਂ ਮਹਿੰਡਾ ਇਠੜਾ, ਬੜਾ ਹੀ ਮਿੱਠਾ ਹੈ ਮੇਰਾ ਮਾਲਕ। ਅਬ ਅੰਬੇ ਥਾਵੋਂ ਮਿੱਠੜਾ। ਸ਼ਾਇਦ ਜੇ ਮੈਂ ਗਲ ਅੱਖਰ ਗਲਤ ਨਾ ਹੋਵੇ ਮੇਰਾ ਕੋਈ, ਵੀਰ ਜੀ, ਜੇ ਗਲਤ ਹੈ ਤਾਂ ਕਰੈਕਟ ਕਰਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਕਿ ਉਹ ਇੰਨਾ ਮਿੱਠਾ ਹੈ ਮਾਲਕ। ਤੇ ਫਰੀਦ ਸਾਹਿਬ ਨੇ ਤਾਂ ਹੱਦ ਹੀ ਮੁਕਾਤੀ, ਦੁਨੀਆ ਦੀਆਂ ਮਿੱਠੀਆਂ ਚੀਜ਼ਾਂ ਗਿਣ ਲੀਆਂ ਤੇ ਕਹਿੰਦੇ ਨਾ, ਸਾਰਾ ਕੁਝ ਹੀ ਫਿੱਕਾ ਹੈ, ਰੱਬ ਨਾ ਪੁੱਜਨ ਤੁਧ, ਰੱਬ ਦੇ ਬਰਾਬਰ ਕੁਝ ਵੀ ਨਹੀਂ ਹੈਗਾ। ਤੇ ਰੱਬ ਯਾਨੀ ਨਾਮ, ਗੁਣ, ਇਹ ਗੁਣ ਜੀਵਨ 'ਚ ਜਿਹੜੀ ਮਿਠਾਸ ਭਰ ਸਕਦੇ ਨੇ ਨਾ, ਉਹ ਦੁਨੀਆ ਦੀ ਕੋਈ ਹੋਰ ਸ਼ੈ ਨਹੀਂ ਭਰ ਸਕਦੀ। ਸੰਤੋਖ ਜਿਹੜਾ ਸਾਨੂੰ ਰਜਾ ਸਕਦਾ ਹੈ ਨਾ, ਉਹ ਦੁਨੀਆ ਦਾ ਕੋਈ ਪਦਾਰਥ ਨਹੀਂ ਰਜਾ ਸਕਦਾ। ਜੇ ਮੈਂ ਕਹਾਂ ਨਾ ਵੀ ਮੇਰੇ ਕੋਲ, ਆਪਾਂ ਇੱਕੋ ਹੀ ਪੱਖ ਚਲੋ ਲੈ ਲਈਏ, ਵੀ ਬਹੁਤ ਦੌਲਤ ਹੋ ਜਾਏ, ਬੜੀ ਸ਼ੋਹਰਤ ਹੋ ਜਾਏ, ਤੇ ਫਿਰ ਮੈਂ ਕਿਤੇ ਰੱਜ ਜਾਵਾਂ, ਰੱਜ ਮੈਨੂੰ ਫਿਰ ਵੀ ਨਹੀਂ ਆਣਾ। ਔਰ ਆਪਾਂ ਸਮਾਜ ਵਿੱਚ ਇਹੋ ਜਿਹੇ ਹਜ਼ਾਰਾਂ ਉਦਾਹਰਣ ਦੇਖਦੇ ਹਾਂ ਵੀ ਅੱਜ ਇੰਨਾ ਸੀ, ਕੱਲ ਇੰਨਾ ਸੀ, ਅੱਜ ਦੁੱਗਣਾ ਹੋ ਗਿਆ, ਤਿੱਗਣਾ ਹੋ ਗਿਆ, ਪਰ ਫਿਰ ਵੀ ਬੰਦਾ ਭਟਕੀ ਜਾ ਰਿਹਾ, ਨਹੀਂ ਥੋੜਾ ਜਿਹਾ ਹੋਰ ਹੋ ਜਾਏ, ਥੋੜਾ ਜਿਹਾ ਹੋਰ ਹੋ ਜਾਏ। ਉਹ ਜਿਵੇਂ ਇੱਕ ਕਹਾਣੀ ਵੀ ਸੁਣਾਉਂਦੇ ਨਾ ਕਿ ਇੱਕ ਬੰਦੇ ਨੂੰ ਨਾ ਖਜ਼ਾਨਾ ਲੱਭ ਗਿਆ, ਗਿਆ ਅੰਦਰ ਤੇ ਉਹ ਕਹਿੰਦਾ ਵੀ ਇਹ ਸੱਤ ਘੜੇ ਨੇ ਸੋਨੇ ਦੇ ਭਰੇ ਹੋਏ, ਪਰ ਨਾ ਛੇ ਘੜੇ ਤੂੰ ਲੈ ਜਾ, ਪਰ ਸੱਤਵਾਂ ਨਾ ਛੇੜੀਂ, ਜੇ ਸੱਤਵਾਂ ਛੇੜਿਆ ਨਾ ਤੇ ਫਿਰ ਬਹੁਤ ਦਿੱਕਤ ਹੋ ਜਾਣੀ। ਹੁਣ ਬੰਦਾ ਤੇ ਲਾਲਚੀ, ਉਹਨੇ ਖੋਲ੍ਹਿਆ, ਦੇਖਿਆ ਵੀ ਭਰੇ ਹੋਏ ਨੇ ਘੜੇ, ਤੇ ਸੱਤਵਾਂ ਅਜੇ ਖੋਲ੍ਹਿਆ ਕੋਈ ਨਾ, ਪਰ ਕਹਿੰਦਾ ਲੈ ਕਿਹੜਾ ਕੋਈ ਦੇਖਦਾ ਪਿਆ, ਗੱਡਾ ਲੱਦ ਲੈਂਦੇ ਆ ਤਾਂ ਕਿ ਇਹ ਵੀ ਰੱਖ ਕੇ ਲੈ ਜਾਂਦੇ ਆ, ਇਹਨੂੰ ਵੀ ਕਿਉਂ ਛੱਡਣਾ, ਐਡੇ ਨੱਕੋ ਨੱਕ ਭਰੇ ਹੋਏ ਨੇ। ਉਹ ਜਿਵੇਂ ਹੀ ਚੱਕਦਾ ਤੇ ਉਹ ਉਸ ਸੰਗਲ ਦੇ ਨਾਲ ਉਹ ਜਿਹੜਾ ਨਾ ਬੰਨ੍ਹਿਆ ਜਾਂਦਾ, ਗ੍ਰਿਪ ਵਿੱਚ ਆ ਜਾਂਦਾ। ਕਹਿੰਦਾ ਤੈਨੂੰ ਕਿਹਾ ਸੀ ਨਾ ਵੀ ਇਹ ਲਾਲਚ ਜਿਹੜਾ ਹੈ ਨਾ, ਇਹਨੂੰ ਛੱਡਣਾ ਸੀਗਾ, ਜੇ ਛੇ ਲੈ ਜਾਂਦਾ ਤਾਂ ਹੁਣ ਘਰ ਜਾ ਕੇ ਆਰਾਮ ਦੀ ਜ਼ਿੰਦਗੀ ਜੀਂਦਾ, ਪਰ ਹੁਣ ਸੱਤਵੇਂ ਦੇ ਚੱਕਰ 'ਚ ਨਾ ਤੂੰ ਫਸ ਗਿਆ। ਹੁਣ ਇਹ ਤੇਰੇ ਤੋਂ ਵੱਧ ਕੋਈ ਲਾਲਚੀ ਬੰਦਾ ਇੱਥੇ ਆਏਗਾ ਨਾ ਤੇ ਤਾਂ ਤੂੰ ਛੁੱਟਣਾ, ਨਹੀਂ ਤਾਂ ਤੂੰ ਹੁਣ ਇੱਥੇ ਹੀ ਬੈਠ। ਸੋ ਏਦਾਂ ਦੀਆਂ ਬੜੀਆਂ ਸਾਰੀਆਂ ਕਹਾਣੀਆਂ ਸੁਣਨ ਦੇਖਣ ਨੂੰ ਆਏ ਹੈ, ਹੁੰਦੀਆਂ ਤਾਂ ਕਾਲਪਨਿਕ ਹੀ ਨੇ, ਪਰ ਬਾਰ-ਬਾਰ ਦੇਖੋ ਬੰਦੇ ਨੂੰ ਸਮਝਾਇਆ ਜਾ ਰਿਹਾ ਵੀ ਲਾਲਚ ਜਿਹੜਾ ਉਹ ਮਾੜੀ ਚੀਜ਼ ਹੈ, ਲਾਲਚ ਨਾ ਕਰ। ਪਰ ਬੰਦਾ ਆਪਣੇ ਇਸ ਲਾਲਚੀ ਸੁਭਾਅ ਦੇ ਅਧੀਨ ਚੰਗਾ ਮੰਦਾ ਸੋਚਦਾ ਹੀ ਨਹੀਂ, ਜਿਹਨੂੰ ਸਤਿਗੁਰ ਪਾਤਸ਼ਾਹ ਫਿਰ ਕਹਿੰਦੇ ਨਾ, ਪਾਪ ਕਰੇ ਪੰਚਾਂ ਕੇ ਬਸ ਰੇ।
ਪੰਜਾਂ ਦੇ ਅਧੀਨ ਹੋ ਕੇ ਇਹ ਪਾਪ ਕਰਦਾ ਹੈ, ਯਾਨੀ ਮਾੜੇ ਕਰਮ ਕਰਦਾ ਹੈ, ਤੇ ਫਿਰ ਨਾਲ ਨਾਲ ਨਾ ਧਾਰਮਿਕ ਕਰਮ ਕਰਦਾ ਹੈ। ਤੀਰਥ ਨਾਏ ਕਹੇ ਸਭ ਉਤਰੇ। ਕਿਸੇ ਦਾ ਅਨਮਿਊਟ ਹੈ ਜੀ, ਮਿਊਟ ਕਰ ਲਓ। ਤੇ ਕਹਿੰਦੇ ਤੀਰਥ ਨਾਏ ਕਹੇ ਸਭ ਉਤਰੇ, ਬਹੁਰ ਕਮਾਵੈ ਹੋਏ ਨਿਸ਼ੰਗ। ਫਿਰ ਜਦੋਂ ਧਰਮ ਦੇ ਕਰਮ ਕਰ ਲੈਂਦਾ, ਸਿਰਫ ਤੀਰਥਾਂ ਦੀ ਗੱਲ ਨਹੀਂ ਹੈ, ਕੋਈ ਵੀ ਧਾਰਮਿਕ ਕਰਮ ਕਰ ਲੈਂਦਾ, ਫਿਰ ਇਹਨੂੰ ਲੱਗਦਾ ਕਿ ਇਹ ਤਾਂ ਸੁਰਖਰੂ ਹੋ ਗਿਆ, ਇਹ ਤਾਂ ਹੁਣ ਕਲੀਨ ਚਿੱਟ ਮਿਲ ਗਈ। ਬਹੁਰ ਕਮਾਵੇ ਹੋਏ ਨਿਸ਼ੰਗ, ਫਿਰ ਬੇਸ਼ਰਮ ਹੋ ਕੇ ਹੋਰ ਕਰਨੇ ਸ਼ੁਰੂ ਕਰ ਦਿੰਦੇ। ਸੋ ਗੱਲ ਤਾਂ ਸੀ ਕਿ ਇਹਨਾਂ ਪੰਜਾਂ ਤੋਂ ਸਾਡਾ ਛੁਟਕਾਰਾ ਹੋ ਜਾਂਦਾ, ਇਹਨਾਂ ਪੰਜਾਂ ਦੇ ਗ੍ਰਿਫਤ 'ਚ ਨਾ ਆਂਦੇ, ਬਲਕਿ ਮਾਲਕ ਜੀ ਵੱਲੋਂ ਦਰਸਾਏ ਹੋਏ ਇਸ ਸਤ, ਸੰਤੋਖ, ਦਇਆ, ਧਰਮ, ਧੀਰਜ ਵਾਲੇ ਜਿਹੜੀ ਸ਼ੈਲੀ ਸੀ ਨਾ, ਉਹਦੇ ਵਿੱਚ ਅਸੀਂ ਜੀ ਪਾਉਂਦੇ। ਪਰ ਅਸੀਂ ਉੱਥੇ ਤਾਂ ਆਪਣਾ ਕਿਰਦਾਰ ਕਰ ਨਹੀਂ ਪਾਏ, ਮਾਇਆ ਵਾਲੇ ਰਸ ਵਿੱਚ ਉਲਝ ਕੇ ਰਹਿ ਗਏ। ਤਾਂ ਸਤਿਗੁਰ ਪਾਤਸ਼ਾਹ ਇਹੀ ਕਬੀਰ ਸਾਹਿਬ ਦੀ ਰਚਨਾ ਤੋਂ ਸਾਨੂੰ ਸਮਝਾ ਰਹੇ ਕਿ ਜਿਨ੍ਹਾਂ ਨੇ ਰਾਰਾ ਰਸ ਨਿਰਸ ਕਰ ਜਾਣਿਆ, ਇਸ ਰਸ ਨੂੰ, ਮਾਇਆ ਵਾਲੇ ਰਸਾਂ ਤੋਂ ਆਪਣਾ ਖਹਿੜਾ ਛੁਡਾ ਲਿਆ। ਜੇ ਗੁਣ ਹੋਣ ਤਾਂ ਕੱਟੀਅਨ। ਗੁਣ ਜਦੋਂ ਆਪਣੇ ਜੀਵਨ 'ਚ ਲੈ ਲਏ ਤਾਂ ਫਿਰ ਇਹਨਾਂ ਦੇ ਇਸ ਜਾਲ ਤੋਂ, ਇਸ ਵਿਹੜੇ ਤੋਂ, ਇਸ ਸੰਗਲਾਂ ਤੋਂ ਆਜ਼ਾਦ ਕਰਾ ਲਿਆ। ਹੋਏ ਨਿਰਸ ਸੋ ਰਸ ਪਹਿਚਾਨਿਆ, ਕਿਉਂਕਿ ਤਦ ਤੱਕ ਉਧਰ ਸਵਾਦ ਆਣਾ ਹੀ ਨਹੀਂ ਹੈ। ਇਹ ਵਾਲਾ ਪਾਸਾ ਛੱਡਾਂਗੇ ਤਾਂ ਉਹ ਵਾਲੇ ਪਾਸੇ ਤੁਰਨ ਜੋਗੇ ਹੋਵਾਂਗੇ। ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਭਾਵਾ। ਜਦੋਂ ਮਾਇਆ ਵਾਲੇ ਇਸ ਰਸ ਵਾਲੇ ਮਸਲੇ ਤੋਂ ਸਾਡੀ ਜਾਨ ਛੁੱਟ ਗਈ ਨਾ, ਫਿਰ ਜਿਹੜਾ ਹੈ ਨਾ ਸਾਡਾ ਮਨ ਉੱਥੇ ਪਹੁੰਚਦਾ ਹੈ, ਜਿਹਨੂੰ ਸਤਿਗੁਰ ਪਾਤਸ਼ਾਹ ਬਾਣੀ ਦੇ ਵਿੱਚ ਨਾ ਇੱਕ ਸ਼ਬਦ ਸਾਨੂੰ ਸਾਰਿਆਂ ਨੂੰ ਚੇਤਾ ਹੋਏਗਾ, ਬਿਖੈ ਬਨ ਫੀਕਾ ਤਿਆਗ ਰੀ ਸਖੀਏ, ਨਾਮ ਮਹਾਰਸ ਪੀਓ, ਬਿਨ ਰਸ ਚਾਖੇ ਬੁੱਡ ਗਈ ਸਗਲੀ, ਸੁਖੀ ਨਾ ਹੋਵਤ ਜੀਉ। ਫਿਰ ਮਨ ਇਸ ਬਿਖ ਤੇ ਅੰਮ੍ਰਿਤ ਦਾ ਨਿਰਣਾ ਕਰਨ ਜੋਗਾ ਹੋ ਜਾਂਦਾ, ਨਹੀਂ ਤਾਂ ਇੰਨੀ ਸਮਝ ਹੀ ਨਹੀਂ ਹੈ। ਬਿਖ ਖਾ ਖਾ ਕੇ ਹੀ ਜਿਹੜਾ ਨਾ ਆਪਣੇ ਆਪ ਵਿੱਚ ਖੁਸ਼ ਹੋ ਰਿਹਾ। ਉਹ ਆਪਾਂ ਕੱਲ੍ਹ ਪਰਸੋਂ ਵੀ ਗੱਲ ਕੀਤੀ ਸੀ ਵੀ ਗਿਰਤ ਕੂਪ ਮੈਂ ਖਾਏ ਮਿਠਾਈ, ਉੱਥੇ ਵੀ ਮੁਸਕਰਾ ਰਿਹਾ, ਉੱਥੇ ਵੀ ਖੁਸ਼ ਹੋ ਰਿਹਾ ਵੀ ਮੈਂ ਵਧੀਆ ਕਰ ਰਿਹਾ। ਦੂਜਿਆਂ ਨੂੰ ਠੱਗ ਲਿਆ ਤੇ ਇਸ ਗੱਲ 'ਚ ਖੁਸ਼ੀ ਮਨਾਉਂਦਾ, ਲੈ ਦੇਖਿਆ ਮੈਂ ਫੜਿਆ ਹੀ ਨਹੀਂ ਗਿਆ, ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਮੈਂ ਝੂਠ ਬੋਲਦਾ ਪਿਆ ਸੀ। ਆਪਣੇ ਮਨ 'ਚ ਆਪਣੇ ਮਨ ਨਾਲ ਗੱਲਾਂ ਕਰਦਾ, ਬਹੁਤ ਤੇਜ਼ ਹੋ ਗਿਆ, ਬੜੀ ਮੈਨੂੰ ਜਿਹੜਾ ਨਾ ਪਰਦੇ ਪਾਣੇ ਆ ਗਏ ਨੇ, ਇਹਦੇ 'ਚ ਹੀ ਚੌੜਾ ਹੋਈ ਜਾਂਦਾ ਪਿਆ।
ਸਤਿਗੁਰ ਪਾਤਸ਼ਾਹ ਕਹਿੰਦੇ, ਜਿਨ੍ਹਾਂ ਨੇ ਨਾਮ ਰਸ ਪੀ ਲਿਆ ਨਾ, ਫਿਰ ਉਹ ਇਸ ਝਮੇਲੇ 'ਚ ਨਹੀਂ ਆਉਂਦੇ। ਔਰ ਇਸੇ ਨੂੰ ਹੀ ਸਤਿਗੁਰ ਪਾਤਸ਼ਾਹ ਇੱਕ ਜਗ੍ਹਾ ਏਦਾਂ ਵੀ ਕਹਿੰਦੇ, ਸੋਰਠ ਸੋ ਰਸ ਪੀਜੀਐ ਕਬਹੂ ਨਾ ਫੀਕਾ ਹੋਏ, ਨਾਨਕ ਰਾਮ ਨਾਮ ਗੁਣ ਗਾਈਐ ਦਰਗਾਹ ਨਿਰਮਲ ਸੋਏ। ਜਦੋਂ ਮਾਲਕ ਦੀ ਬਖਸ਼ਿਸ਼ ਦੇ ਨਾਲ ਸਾਨੂੰ ਉਹਦੇ ਗੁਣ ਗਾਣੇ ਜਾਚ ਆ ਜਾਵੇ ਨਾ, ਤਾਂ ਫਿਰ ਸਾਡਾ ਇਹ ਜੀਵਨ ਸਫਲ ਹੈ। ਨਹੀਂ ਤਾਂ ਇਸ ਬਿਖ ਰਸ ਨੂੰ ਹੀ ਅਸੀਂ ਰਸ ਸਮਝਦੇ ਹੋਏ, ਬਿਖ ਨੂੰ ਹੀ ਰਸ ਸਮਝਦੇ ਹੋਏ ਇਸ ਭੁਲੇਖੇ 'ਚ ਹੀ ਜ਼ਿੰਦਗੀ ਬਤੀਤ ਕਰੀ ਜਾ ਰਹੇ ਹਾਂ ਕਿ ਬਹੁਤ ਵਧੀਆ। ਔਰ ਇਹਦਾ ਇਹਦਾ ਵਿਸਤਾਰ ਕਰਨ ਲੱਗੀਏ ਤੇ ਬੜੇ ਪਹਿਲੂ ਨੇ ਸਾਡੇ ਜੀਵਨ ਦੇ ਵਿੱਚ। ਉਹ ਸਮਾਜਿਕ ਤੌਰ ਤੇ ਵਿਚਰਦੇ ਹੋਏ ਦਿਖਾਵੇ, ਝੂਠ ਦੀਆਂ ਗੱਲਾਂ ਨਾ, ਜੋ ਸਮਾਜ ਕਰ ਰਿਹਾ ਉਸ ਦੇ ਅਧੀਨ ਚੱਲਣ, ਬੜਾ ਕੁਛ ਆ ਜਾਂਦਾ ਹੈ। ਤੇ ਉਸ ਬਨਾਵਟੀ ਦੁਨੀਆ ਦੇ ਵਿੱਚ ਨਾ ਕਿਤੇ ਵੀ ਸੁੱਖ ਨਹੀਂ ਹੈ। ਉਹ ਬਿਲਕੁਲ ਉਦਾਂ ਦੀ ਸੋਸ਼ਲ ਮੀਡੀਆ ਵਰਗੀ ਦੁਨੀਆ ਹੈ, ਜਿਹਦੇ ਵਿੱਚ ਦਿਖਦਾ ਕੁਝ ਹੋਰ ਪਿਆ ਪਰ ਅੰਦਰ ਕੁਝ ਹੋਰ ਹੈ। ਉਹ ਸੋਸ਼ਲ ਮੀਡੀਆ ਤੇ ਬੜੀਆਂ ਹੱਸਦੀਆਂ ਪਿਆਰੀਆਂ ਫੋਟੋਆਂ ਨਜ਼ਰ ਆਉਂਦੀਆਂ, ਪਰ ਜਦੋਂ ਉਹਨਾਂ ਦੇ ਅੰਦਰ ਜਾ ਕੇ ਤੱਕੋ ਤਾਂ ਉੱਥੇ ਲੜਾਈ ਝਗੜੇ ਕਲੇਸ਼ ਬੜਾ ਕੁਝ ਤੁਹਾਨੂੰ ਨਜ਼ਰ ਆਏਗਾ, ਕਿਉਂਕਿ ਉਹ ਝੂਠ ਦੀ ਦੁਨੀਆ ਹੈ। ਤੇ ਅਸੀਂ ਝੂਠ ਦੀ ਦੁਨੀਆ ਨੂੰ ਸੱਚ ਮੰਨ ਕੇ ਬੈਠ ਕੇ ਨਾ ਆਪਣੇ ਹੀ ਘਰ 'ਚ ਕਈ ਵਾਰ ਲੜਾਈਆਂ ਪਾ ਲੈਂਦੇ ਹਾਂ। ਉਹ ਕਈ ਵਾਰ ਕੋਈ ਪੁਰਾਣੀਆਂ ਫੋਟੋਆਂ ਹੀ ਪੋਸਟ ਕਰਦੇ ਨਾ ਕਿਤੇ ਘੁੰਮਣ ਗਏ ਦੀਆਂ, ਤੇ ਅਸੀਂ ਘਰ ਲੜਾਈ ਪਾ ਲੈਂਦੇ ਹਾਂ, ਲੈ ਦੇਖਿਆ ਉਹ ਹਰ ਮਹੀਨੇ ਘੁੰਮਣ ਚਲੇ ਜਾਂਦੇ, ਤੁਸੀਂ ਮੈਨੂੰ ਕਿਤੇ ਲੈ ਕੇ ਹੀ ਨਹੀਂ ਜਾਂਦੇ। ਸੋ ਇਹ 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 ਵੀ ਬੜਾ ਭੁਲੇਖਾ ਸਾਡੇ ਮਨ 'ਚ, ਇਹ ਵੀ ਬੜਾ ਭਰਮ ਹੈ। ਸੋ ਸਤਿਗੁਰੂ ਜੀ ਸਾਨੂੰ ਇਹਨਾਂ ਬਹੁਤ ਸਾਰੀਆਂ ਗੱਲਾਂ ਤੋਂ ਬਚਾਉਂਦੇ ਹੋਏ ਜੀਵਨ ਦੇ ਵਿੱਚ ਚੰਗੇ ਮੰਦੇ ਨਾ ਇਹਦੀ ਪਰਖ ਕਰਨ ਦੀ ਜਾਚ ਦੇ ਰਹੇ ਵੀ ਇਹ ਰਸ ਨੂੰ ਪਹਿਚਾਨ, ਤੇਰੇ ਜੀਵਨ ਦਾ ਅਸਲੀ ਰਸ ਕਿਹੜਾ ਹੈ। ਜਿੱਥੇ ਤੂੰ ਰਸ ਲੱਭ ਰਿਹਾ ਨਾ, ਉਹ ਤਾਂ ਨਿਰਾ ਹੀ ਜ਼ਹਿਰ ਹੈ। ਤੇ ਜ਼ਹਿਰ ਖਾ ਕੇ ਤੇ ਬੰਦਾ ਮਰੇਗਾ ਹੀ, ਉੱਥੇ ਜੀਵਨ ਨਹੀਂ ਕਦੀ ਹੋ ਸਕਦਾ। ਸਤਿਗੁਰੂ ਜੀ ਬਖਸ਼ਿਸ਼ ਕਰਨ, ਅਸੀਂ ਪਹਿਲੇ ਤਾਂ ਇਸ ਦੀ ਪਰਖ ਕਰਨ ਦੀ ਤੇ ਫਿਰ ਇਸ ਦਾ ਸਵਾਦ ਚੱਖਣ ਦੀ ਇਹ ਜੁਗਤ ਗੁਰੂ ਕੋਲੋਂ ਲੈ ਸਕੀਏ। ਇੰਨੀਆਂ ਬੇਨਤੀਆਂ ਨਾਲ ਮੈਂ ਇੱਥੇ ਸਮਾਪਤੀ ਕਰਦੀ ਹਾਂ ਜੀ।